ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੋ ਬੜਾ ਦਿਖਾਵਾਂਗੇ, ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਨਾਮ ਮਹਿੰਦਰ ਸਿੰਘ ਜੀ, ਪਿੰਡ ਕੋਠੇ ਪਾਨ ਸਿੰਘ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਅੱਠ ਸੱਠ ਨੌ ਚੁਹੱਤਰ।
ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਕ੍ਰਾਸ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ?
ਇਹ ਪਲੂਣ ਸੂਈ ਹੈ ਜੀ, ਦੰਦਾਂ 'ਚ ਆ ਬੱਚੀ, ਦੋ ਦੰਦ ਆ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਤਿੰਨ ਕੁ ਦਿਨ ਹੋ ਗਏ ਬਾਈ।
ਬੱਚਾ ਕੀ ਆ ਗਿਆ?
ਬੱਚਾ ਬੱਚਾ ਜੀ ਉਹ ਪਿੰਜਰੇ।
ਅੱਛਾ, ਉਹ ਬੈਠਾ ਪਿੰਜਰੇ ਦੇ ਵਿੱਚ ਹਨਾ। ਠੀਕ ਹੈ, ਤੇ ਦੁੱਧ ਕਿੰਨਾ ਕੁ ਚੋਣ ਵਾਲਾ ਜੀ ਹੁਣ?
ਦੁੱਧ ਦੇ ਥੱਲੇ ਬਾਈ ਤੇਰਾਂ ਚੌਦਾਂ ਲੀਟਰ ਹਾਜ਼ਰ ਆ।
ਛੇ ਲੀਟਰ ਤੋਂ ਬਾਹਰ ਟਾਈਮ ਦਾ ਹਾਜ਼ਰ ਆ।
ਹਾਂ ਹਾਂ ਬਾਈ,
ਰੇਟ ਇਹਦਾ ਕੀ ਰੱਖਿਆ?
ਰੇਟ ਇਹ ਦੇ ਦਿਆਂਗੇ ਜੀ ਆਪਾਂ ਪਝੱਤਰ ਹਜ਼ਾਰ ਦੀ।
ਮਾਨਤਾਨ ਹੋ ਜਾਊਗਾ?
ਹਾਂ, ਬਸ ਬਾਹਲਾ ਨਹੀਂ, ਹਿਸਾਬ ਨਾਲ ਹੀ ਹੋਊ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਤੀਜਾ ਚੌਥਾ ਤੀਜਾ ਕੁ ਦਿਨ ਸੂਈ ਨੂੰ ਆ ਤੇ ਮਗਰ ਆ ਗਿਆ ਬੱਚਾ ਇਹਦੇ।
ਹਾਂਜੀ।
ਤੇ ਤੁਸੀਂ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕ੍ਰਾਸ ਅੰਗ ਦੇ ਵਿੱਚ ਆ ਗਈ। ਬਾਰਾਂ ਤੇਰਾਂ ਲੀਟਰ ਦੁੱਧ ਦੀ ਇਹਨੇ ਸਟਾਰਟਿੰਗ ਕਰੀ ਆ। ਅੰਦਾਜ਼ਾ ਲਾ ਸਕੇ ਕਿੰਨਾ ਦੁੱਧ ਪਾ ਦੂਗੀ ਹਾਈਐਸਟ ਜੀ?
ਹੈਂ,
ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਅੰਦਾਜ਼ਾ ਬਾਈ ਦੁੱਧ ਸਤਾਰਾਂ ਅਠਾਰਾਂ ਲੀਟਰ ਦੇ ਦੂਗਾ।
ਠੀਕ ਹੈ, ਕ੍ਰਾਸ ਅੰਗ ਚ ਆ ਗਈ। ਸੋਲਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਬੱਚੀ ਹੈਗੀ ਆ। ਰੇਟ ਪਝੱਤਰ ਹਜ਼ਾਰ ਆ, ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਪਹਿਲਾ ਸੂਆ ਸੂਈ ਸਵਾਈ ਆ।
ਹਾਂ ਜੀ ਹਾਂ, ਦੰਦਾਂ ਦੀ ਹੈ ਜੀ।
ਠੀਕ ਹੈ, ਚੋਣ ਚਵਾ ਦੀ ਜਮਾ ਓਕੇ ਆ।
ਓਕੇ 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 ਬਾਈ।
ਠੀਕ ਹੈ, ਦੂਜੇ ਨੰਬਰ ਤੇ ਆਪਾਂ ਜਰਸੀ ਦੇਖਿਆ ਨਾ, ਵੱਡੀ ਵਜਨ ਵਾਲੀ।
ਹਾਂਜੀ।
ਇਹ ਬਾਈ ਜੀ ਕਿਹੜਾ ਸੂਆ ਸੂ ਰਹੀ ਆ?
ਇਹ ਬਾਈ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ, ਤੀਜਾ ਵੀ ਹੋ ਸਕਦਾ।
ਠੀਕ ਹੈ, ਕੈ ਕੁ ਦਿਨ ਲੈ ਜੂਗੀ?
ਇਹ ਤਾਂ ਹਲੇ ਲਊਗੀ ਯਾਰ ਦਿਨ ਮੇਰੇ ਹਿਸਾਬ ਨਾਲ। ਇੱਧਰੋਂ ਦੇਖ ਲਓ, ਹੈ ਡਾਕਟਰ ਇਹ ਵੀ ਆਪਣੇ ਢਿੱਲੋਂ ਬਹੁਤ ਠੰਡੀ ਸੀਲ ਆ ਬੱਚੀ।
ਠੀਕ ਹੈ, ਅੰਦਾਜ਼ਾ ਕਿੰਨਾ ਕੁ ਲਾ ਲਈ ਦੁੱਧ ਵਾਲਾ ਆਪਾਂ?
ਹਾਂ,
ਚੀਪਾ ਹੀ ਚੱਲਦਾ ਨਾ।
ਹਾਂ, ਮਖਿਆਲ ਹੀ ਮਾਰਦੀ ਆ ਹਲੇ ਤਾਂ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਵੀ ਪਾ ਦੂਗੀ ਇਹ?
ਤੇ ਦੁੱਧ ਵੀਹ ਲੀਟਰ ਦਾ ਪਾਊਗੀ।
ਰੇਟ ਇਹਦਾ ਕੀ ਰੱਖਿਆ?
ਰੇਟ ਇਹ ਦੇ ਦਿਆਂਗੇ ਆਪਾਂ ਨੱਬੇ ਦੀ।
ਠੀਕ ਆ, ਮਾਨਤਾਨ ਹੋ ਜਾਊਗਾ।
ਹਾਂ ਜੀ ਹਾਂ।
ਤੋਰ ਦਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ, ਜਰਸੀ ਚੰਗੇ ਵਜਨ ਵਜੂਦ ਵਾਲੀ ਆ।
ਹਾਂ ਜੀ, ਕੱਦ ਕਾਠ ਦੇਖੋ ਤੁਸੀਂ।
ਠੀਕ ਹੈ, ਸੂਣ ਦੇ ਵਿੱਚ ਹਫਤਾ ਖੰਡ ਕੇ ਲੈਂਦੀ ਆ। ਨੱਬੇ ਹਜ਼ਾਰ ਰੁਪਏ ਬੈੜ ਦੀ ਕੀਮਤ ਆ। ਵੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਝੋਲੀ ਵਾਲੀ ਬੈੜਾ, ਪਰ ਜਿੱਦੇ ਹਾਜ਼ਰ ਹੋ ਗਈ ਗੱਲਾਂ ਕਰਾ ਦੂਗੀ ਹਜੇ।
ਤੇ ਬਾਕੀ ਆਪਣਾ ਢਿੱਲੋਂ ਥਣ ਦੇਖ ਕਿੰਨਾ ਚੰਗਾ ਬੱਚੀ ਦਾ।
ਠੀਕ ਹੈ, ਹੱਥੀ ਚਵਾਈ ਵਾਲਾ ਥਣ ਜਮਾ ਹਨਾ।
ਹਾਂ, ਥਣ ਦੇਖ। ਬਾਕੀ ਜੇ ਜਰਸੀ ਠੰਡੀ ਸੀਲ ਬਹੁਤ ਘੱਟ ਹੁੰਦੀਆਂ ਨਹੀਂ, ਜਰਸੀਆਂ ਮਾੜਾ ਮੋਟਾ ਕਰ ਦਿੰਦੀਆਂ, ਕੁਛ ਹੀ ਨਹੀਂ, ਜਮੇ ਨਹੀਂ ਵਿਚਾਰੀ ਨੂੰ ਲੈ।
ਠੀਕ ਹੈ, ਚਾਹੇ ਦੋ ਜਣੇ ਬੈਠੇ ਚਲੋ, ਜਦੋਂ ਮਰਜ਼ੀ ਚੋ ਚਲੋ, ਕੋਈ ਦਿੱਕਤ ਹੀ ਨਹੀਂ ਕਰਦੇ।
ਹਾਂ, ਬਾਕੀ ਥਣ ਜਿਵੇਂ ਆਪਾਂ ਅਗਲਾ ਭਾਅ ਦਾ ਵੱਧ ਵਰਗਾ ਥਣ ਆ, ਦੇਖ ਲੈ।
ਠੀਕ ਹੈ, ਨੰਬਰ ਬੋਲ ਦਿਓ ਇਸ ਬਾਰੇ ਆਪਣਾ।
ਨੰਬਰ ਬਾਹਠ ਅੱਠ ਸੌ ਅੱਠ ਸੱਠ ਨੌ ਸੌ ਚੁਹੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।